ਸਰ, ਉਹਨਾਂ ਨੇ ਕੋਈ ਲੌਜਿਕ ਦਿੱਤਾ ਸੈਂਟਰ ਨੇ ਇਹ ਜਿਹੜਾ ਕਦਮ ਚੁੱਕਿਆ? ਕੁਛ ਨਾ ਕੁਛ ਤਾਂ ਦਿੱਤਾ ਹੋਏਗਾ।
ਜਦ ਗੁਰੂ ਅਰਜਨ ਨੂੰ ਜਹਾਂਗੀਰ ਨੇ ਤੱਤੀਆਂ ਤਵੀਆਂ ਤੇ ਬਿਠਾਇਆ, ਕਿਆ ਲੌਜਿਕ ਸੀ ਉਹਦੇ ਕੋਲ? ਜਦ ਗੁਰੂ ਸਾਹਿਬ ਦੇ ਬੱਚੇ ਨੀਹਾਂ ਵਿੱਚ ਰੱਖ ਕੇ ਦੀਵਾਰਾਂ ਉਸਾਰੀਆਂ, ਕਿਆ ਲੌਜਿਕ ਸੀ? ਮਾਤਾ ਠੰਡੇ ਬੁਰਜ ਵਿੱਚ ਬਿਠਾਈ ਤਾਂ ਕਿਆ ਲੌਜਿਕ ਸੀ? ਗੁਰੂ ਤੇਗ ਬਹਾਦਰ ਦਿੱਲੀ ਦੇ ਚਾਂਦਨੀ ਚੌਂਕ 'ਚ ਸ਼ਹੀਦ ਕੀਤੇ, ਕਿਆ ਲੌਜਿਕ ਸੀ? ਜਦੋਂ ਸੱਤਾ ਦਾ ਪਾਗਲਪਨ ਹੋ ਜਾਂਦਾ, ਇਹਨੂੰ ਅਸੀਂ ਸੱਤਾ ਦਾ ਪਾਗਲਪਨ ਹੀ ਕਹਿ ਸਕਦੇ, ਲੌਜਿਕ ਇੱਕੋ ਹੀ। ਔਰ ਇਹ ਕਿਸੇ ਵੀ ਕੰਟਰੀ ਲਈ ਬੜਾ ਖਤਰਨਾਕ ਹੁੰਦਾ। ਤੁਸੀਂ ਦੇਖਿਆ ਬਹੁਤ ਮੁਲਕਾਂ 'ਚੋਂ ਬਾਦਸ਼ਾਹਾਂ ਨੂੰ ਹੈਲੀਕਾਪਟਰ ਨਾਲ ਲਟਕ ਕੇ ਨਿਕਲ ਕੇ ਜਾਣਾ ਪਿਆ, ਰਾਹ ਨਹੀਂ ਦਿੰਦੀ ਸੰਗਤ ਫਿਰ ਜਦੋਂ ਵਿਦਰੋਹ ਹੁੰਦਾ ਹੈ।
ਸਰ, ਤੁਸੀਂ ਮੰਨਦੇ ਹੋ ਵੀ ਇਹ ਸਾਡੇ ਲੀਡਰਾਂ ਵੱਲੋਂ ਵੀ ਥੋੜ੍ਹੀ ਜਿਹੀ ਅਣਗਹਿਲੀ ਹੋਈ ਹੈ?
ਦੇਖੋ, ਪੰਜਾਬ ਦੀ ਜਿਹੜੀ ਆਮ ਪਾਰਟੀ ਦੀ ਸਰਕਾਰ ਵਾ ਜਾਂ ਬੀਜੇਪੀ ਦੀ ਸਰਕਾਰ ਵਾ, ਇਹ ਨਾਨ ਸੈਂਸਿਟਿਵ ਗਵਰਨਮੈਂਟਸ। ਜੇ ਇੱਕ ਸਰਕਾਰ ਦੀ ਨੈਗਲੀਜੈਂਸੀ ਤਾਂ ਦੂਜੀ ਨੂੰ ਸੋਚਣਾ ਚਾਹੀਦਾ ਸੀ। ਕਿਸੇ ਨੂੰ ਤਾਂ ਸੇਵੀਅਰ ਬਣ ਕੇ, ਪ੍ਰੋਟੈਕਟਰ ਬਣ ਕੇ ਸਾਹਮਣੇ ਆਉਣਾ ਚਾਹੀਦਾ ਸੀ ਕਿ ਬਈ ਜੇ ਇੱਕ ਨੇ ਨੈਗਲੀਜੈਂਸੀ ਦਿਖਾਈ ਹੈ ਤਾਂ ਦੂਜਾ ਐਕਸਟਰੀਮ ਪਾਪ ਕਰੂਗਾ, ਕਿਦੋਂ ਮਰਡਰ ਕਰ ਦੂਗਾ।
ਇਹ ਜਿਹੜੀ ਮਿਹਨਤ ਹੋ ਰਹੀ ਹੈ, ਇਹ ਕਿਤੇ ਥਾਂ ਪਏਗੀ, ਹੈ ਉਮੀਦ?
ਬਿਲਕੁਲ ਪੈਣੀ ਚਾਹੀਦੀ ਹੈ। ਗੁਰੂ ਗੋਬਿੰਦ ਸਿੰਘ ਨੇ ਕਿਹਾ ਕਿ ਵਿਕਟਰੀ ਵਿਦ ਡਿਟਰਮੀਨੇਸ਼ਨ, ਨਿਸ਼ਚੈ ਕਰ ਆਪਣੀ ਜੀਤ ਕਰੋ। ਜਦੋਂ ਸਾਡਾ ਇਰਾਦਾ ਮਜ਼ਬੂਤ ਵਾ, ਤਮੰਨਾ ਸੱਚੀ ਆ, ਰਸਤੇ ਨਿਕਲ ਆਉਂਦੇ ਆ। ਇਹ ਕਾਂਸ਼ੀ ਰਾਮ ਸਾਹਿਬ ਵੀ ਕਹਿ ਕੇ ਗਏ।
ਜੀ। ਸੋ ਪੰਜਾਬ ਯੂਨੀਵਰਸਿਟੀ ਦੀਆਂ ਤਸਵੀਰਾਂ ਇਸ ਵਕਤ ਤੁਹਾਨੂੰ ਵਿਖਾ ਰਹੇ ਹਾਂ। ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜੀ ਇਕਾਨਵੇਂ ਮੈਂਬਰੀ ਸੈਨੇਟ ਚੱਲਿਆ ਕਰਦੀ ਸੀ, ਉਸ ਨੂੰ ਭੰਗ ਕਰ ਦਿੱਤਾ ਗਿਆ, ਜਿਸ ਦੇ ਵਿਰੋਧ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਨਾਲ ਜੁੜੇ ਹੋਏ ਨੁਮਾਇੰਦੇ ਵੀ ਇੱਥੇ ਪਹੁੰਚ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੈ
ਸਿੰਘ ਸਾਹਿਬ, ਕਿਸ ਤਰ੍ਹਾਂ ਵੇਖ ਰਹੇ ਹੋ ਤੁਸੀਂ? ਮੈਂ ਗੱਲ ਕਰ ਰਿਹਾ ਸੀ ਕਿ ਜਦੋਂ ਇੰਡੀਆ ਦੀ ਪਾਰਟੀਸ਼ਨ ਹੋਈ ਤੇ ਪੰਜਾਬ ਦੇ ਟੋਟੇ ਹੋਏ, ਉਸ ਵਕਤ ਸਾਰਾ ਕੁਝ ਪੰਜਾਬੀ ਛੱਡ ਕੇ ਆ ਗਏ ਪਾਕਿਸਤਾਨ ਦੇ ਵਿੱਚ, ਕੁਝ ਨਾਲ ਨਹੀਂ ਲੈ ਕੇ ਆਏ, ਲੈ ਕੇ ਆਏ ਨਾਲ ਤਾਂ ਸਿਰਫ ਪੰਜਾਬ ਯੂਨੀਵਰਸਿਟੀ ਸੀ। ਤੇ ਅੱਜ ਉਸ ਦੇ ਉੱਤੇ ਵੀ ਇਸ ਤਰੀਕੇ ਦੀਆਂ ਗੱਲਾਂ ਚੱਲ ਪਈਆਂ ਕਿ ਇਹ ਪੰਜਾਬ ਦੇ ਹੱਥੋਂ ਹੁਣ ਜਾ ਰਹੀ ਹੈ। ਪਹਿਲਾਂ ਪੰਜਾਬ ਦਾ ਪਾਣੀ ਗਿਆ, ਫਿਰ ਪੰਜਾਬ ਦੇ ਹੱਥੋਂ ਚੰਡੀਗੜ੍ਹ ਚਲਾ ਗਿਆ, ਫਿਰ ਪੰਜਾਬ ਦੇ ਹੱਥੋਂ ਜਿਹੜਾ ਹਰਿਆਣਾ ਸੀਗਾ ਉਹਦੀ ਵੀ ਜ਼ਮੀਨ ਚਲੇ ਗਈ। ਇਹ ਜਿਹੜਾ ਨਵਾਂ ਇਹ ਫਰਮਾਨ ਆਇਆ, ਇਸ ਨੂੰ ਤੁਸੀਂ ਕਿੱਦਾਂ ਵੇਖ ਰਹੇ ਹੋ?
ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਜਿਹੜਾ ਸਾਨੂੰ ਇੰਡੀਅਨ ਕਨਸਟੀਟਿਊਸ਼ਨ ਦਿੱਤਾ, ਉਹਦੇ ਵਿੱਚ ਲੋਕਸ਼ਾਹੀ ਦਾ ਪ੍ਰਬੰਧ ਕਰਕੇ ਦਿੱਤਾ, ਜਿਹਨੂੰ ਆਪਾਂ ਜਨਤੰਤਰ ਕਹਿੰਦੇ ਆ, ਲੋਕਸ਼ਾਹੀ।
ਹੂੰ ਜੀ ਜੀ।
ਲੇਕਿਨ ਮੌਜੂਦਾ ਸਮੇਂ 'ਚ ਭਾਰਤੀ ਜਨਤਾ ਪਾਰਟੀ ਲੋਕਸ਼ਾਹੀ ਦੀ ਬਜਾਏ ਇਸ ਦੇਸ਼ ਨੂੰ ਬਾਦਸ਼ਾਹਤ ਦੇ ਨਜ਼ਰੀਏ ਤੋਂ ਚਲਾਉਣਾ ਚਾਹੁੰਦੇ। ਉਹ ਡੈਮੋਕ੍ਰੇਸੀ ਦਾ ਮਰਡਰ ਕਰਕੇ ਡਿਕਟੇਟਰ ਬਣ ਜਾਣਾ ਚਾਹੁੰਦੇ।
ਸਰ, ਇੱਕ ਪਾਸੇ ਤਾਂ ਇੰਡੀਆ ਇਹ ਮਾਣ ਕਰਦਾ ਹੈ ਪੂਰੀ ਦੁਨੀਆ ਦੇ ਵਿੱਚ ਕਿ ਇੰਡੀਆ ਦੀ ਡੈਮੋਕ੍ਰੇਸੀ ਪੂਰੀ ਦੁਨੀਆ ਦੇ ਉੱਤੇ ਸਭ ਤੋਂ ਖੂਬਸੂਰਤ ਹੈ, ਤੇ ਦੂਜੇ ਪਾਸੇ ਇਸ ਨੂੰ ਤੁਸੀਂ ਬਿਲਕੁਲ ਤੁਹਾਡਾ ਵਿਰੋਧਾਭਾਸ ਹੈ ਜਿਹੜਾ ਤੁਹਾਡੇ ਬਿਆਨ ਨੇ।
ਤੇ ਇਹੀ ਸੱਚ ਹੈ, ਇਹੋ ਹੀ ਸੱਚ ਹੈ। ਜਦੋਂ ਅੰਗਰੇਜ਼ ਗਿਆ ਆਪਾਂ ਹੁਣੇ ਪਹਿਲੀ ਤਰੀਕ ਨੂੰ ਪੰਜਾਬ ਦਿਵਸ ਵਜੋਂ ਪੰਜਾਬ ਨੂੰ ਯਾਦ ਕੀਤਾ ਜਾਂਦਾ ਇਸ ਦਿਨ ਪਹਿਲੀ ਨਵੰਬਰ ਨੂੰ।
ਨਾ, ਬਿਲਕੁਲ ਜੀ।
ਲੇਕਿਨ ਹੋਇਆ ਕੀ ਹੈ, ਉੱਨੀ ਸੌ ਸੰਤਾਲੀ ਚ ਪੰਜਾਬ ਵੰਡਿਆ ਗਿਆ, ਗਹਿਰੇ ਜ਼ਖਮ ਮਿਲੇ, ਹਜੇ ਤੱਕ ਭਰੇ ਨਹੀਂ।
ਹੂੰ ਜੀ।
ਉੱਨੀ ਸੌ ਛਿਆਹਠ 'ਚ ਪੰਜਾਬ ਦੇ ਫਿਰ ਟੁਕੜੇ ਟੁਕੜੇ ਕਰ ਦਿੱਤੇ, ਪੰਜਾਬੀ ਬੋਲਦੇ ਇਲਾਕੇ ਖੋਹ ਲਏ ਗਏ, ਪਾਣੀ ਖੋਹ ਲਏ ਗਏ, ਕੈਪੀਟਲ ਖੋਹ ਲਏ ਗਏ।
ਹੂੰ ਜੀ। ਜੀ।
ਔਰ ਪੰਜਾਬ ਨੇ ਬਲੂ ਸਟਾਰ ਆਪਰੇਸ਼ਨ ਦੇਖਿਆ, ਪੰਜਾਬ ਨੇ, ਪੰਜਾਬੀਆਂ ਨੇ ਉਜੜਦਾ ਪੰਜਾਬ ਦੇਖਿਆ, ਪੰਜਾਬ ਦੀ ਜਵਾਨੀ ਬਰਬਾਦ ਹੁੰਦੀ ਦੇਖੀ।
ਜੀ।
ਚੁਰਾਸੀ ਦੇ ਦਹਾਕੇ 'ਚ ਜੋ ਹੋਇਆ ਸਭ ਨੂੰ ਪਤਾ। ਔਰ ਹੁਣ ਜਿਸ ਤਰ੍ਹਾਂ ਪੰਜਾਬ ਡਰੱਗ ਮਾਫੀਏ ਦੇ ਮੂੰਹ 'ਚ ਜਵਾਨੀ ਧੱਕੀ ਜਾ ਰਹੀ। ਆਪਾਂ ਅਗਰ ਵਿਸ਼ੇ ਤੇ ਆਉਂਦੇ, ਯੂਨੀਵਰਸਿਟੀ ਜਿਹੜੀ ਸੈਨੇਟ, ਇਹ ਪਾਰਟਿਸਪੇਸ਼ਨ ਹੈ, ਡੈਮੋਕ੍ਰੇਸੀ ਪਾਰਟਿਸਪੇਸ਼ਨ ਨੂੰ ਕਿਹਾ ਜਾਂਦਾ।
ਜੀ।
ਅਸੀਂ ਇੱਕ ਇੰਸਟੀਟਿਊਸ਼ਨ ਹੀ ਡਿਸੋਲਵ ਕਰਕੇ ਰੱਖ ਦਿੱਤਾ ਹੈ।
ਹੂੰ
ਅਸੀਂ ਚਾਹੁੰਦੇ ਹਾਂ ਕਿ ਸਾਡੀ ਇੱਥੇ ਵੀ ਡਿਕਟੇਟਰਸ਼ਿਪ ਹੋਵੇ। ਤੁਹਾਡੇ ਕੋਲ ਦਿੱਲੀ ਦਾ ਤਖਤ ਹੈ, ਹੁਣ ਤਾਂ ਰੱਜ ਜਾਓ ਤੁਸੀਂ।
ਸਰ, ਉਹਨਾਂ ਨੇ ਕੋਈ ਲੌਜਿਕ ਦਿੱਤਾ ਸੈਂਟਰ ਨੇ ਇਹ ਜਿਹੜਾ ਕਦਮ ਚੁੱਕਿਆ? ਕੁਛ ਨਾ ਕੁਛ ਤਾਂ ਦਿੱਤਾ ਹੋਏਗਾ ਲੌਜਿਕ ਕਿ ਅਸੀਂ ਕਿਉਂ ਕਰ ਰਹੇ ਹਾਂ।
ਦੇਖੋ, ਬਾਦਸ਼ਾਹ ਕਦੀ ਲੌਜਿਕ ਦਿੰਦਾ? ਮੈਂ ਤਾਂ ਇੱਥੇ ਦੱਸ ਕੇ ਹਟਿਆ ਕਿ ਜਦ ਗੁਰੂ ਅਰਜਨ ਨੂੰ ਜਹਾਂਗੀਰ ਨੇ ਤੱਤੀਆਂ ਤਵੀਆਂ ਤੇ ਬਿਠਾਇਆ, ਕਿਆ ਲੌਜਿਕ ਸੀ ਉਹਦੇ ਕੋਲ? ਜਦ ਗੁਰੂ ਸਾਹਿਬ ਦੇ ਬੱਚੇ ਨੀਹਾਂ ਵਿੱਚ ਰੱਖ ਕੇ ਦੀਵਾਰਾਂ ਉਸਾਰੀਆਂ, ਕਿਆ ਲੌਜਿਕ ਸੀ? ਮਾਤਾ ਠੰਡੇ ਬੁਰਜ ਵਿੱਚ ਬਿਠਾਈ ਤਾਂ ਕਿਆ ਲੌਜਿਕ ਸੀ? ਗੁਰੂ ਤੇਗ ਬਹਾਦਰ ਦਿੱਲੀ ਦੇ ਚਾਂਦਨੀ ਚੌਂਕ 'ਚ ਸ਼ਹੀਦ ਕੀਤੇ, ਕਿਆ ਲੌਜਿਕ ਸੀ? ਜਦੋਂ ਸੱਤਾ ਦਾ ਪਾਗਲਪਨ ਹੋ ਜਾਂਦਾ, ਇਹਨੂੰ ਅਸੀਂ ਸੱਤਾ ਦਾ ਪਾਗਲਪਨ ਹੀ ਕਹਿ ਸਕਦੇ, ਲੌਜਿਕ ਇੱਕੋ ਹੀ। ਇਹ ਸੱਤਾ ਦਾ ਪਾਗਲਪਨ ਹੈ ਕਿ ਅਸੀਂ ਆਮ ਲੋਕਾਂ ਨੂੰ ਡੈਮੋਕ੍ਰੈਟਿਕ ਸਿਸਟਮ ਤੋਂ ਆਈਸੋਲੇਟ ਕਰ ਰਹੇ, ਉਹਨਾਂ ਦੀ ਪਾਰਟਿਸਪੇਸ਼ਨ ਨੂੰ ਨਕਾਰ ਰਹੇ, ਉਹਨਾਂ ਦਾ ਪਲੇਟਫਾਰਮ ਉਹਨਾਂ ਕੋਲੋਂ ਖੋਹ ਰਹੇ। ਔਰ ਮੈਂ ਕਿਹਾ ਕਿ ਇਹ ਬਾਦਸ਼ਾਹਤ ਜਿਹੜਾ ਨਜ਼ਰੀਆ ਆ, ਇਹ ਉਧਰ ਨੂੰ ਬਦਲਣ ਦੀ ਇੱਕ ਕੋਸ਼ਿਸ਼ ਹੈ ਔਰ ਇਹ ਕਿਸੇ ਵੀ ਕੰਟਰੀ ਲਈ ਬੜਾ ਖਤਰਨਾਕ ਹੁੰਦਾ। ਤੁਸੀਂ ਦੇਖਿਆ ਬਹੁਤ ਮੁਲਕਾਂ 'ਚੋਂ ਬਾਦਸ਼ਾਹਾਂ ਨੂੰ ਹੈਲੀਕਾਪਟਰ ਨਾਲ ਲਟਕ ਕੇ ਨਿਕਲ ਕੇ ਜਾਣਾ ਪਿਆ, ਰਾਹ ਨਹੀਂ ਦਿੰਦੀ ਸੰਗਤ ਫਿਰ ਜਦੋਂ ਵਿਦਰੋਹ ਹੁੰਦਾ ਹੈ। ਇਸ ਕਰਕੇ ਸਾਡਾ ਕੇਂਦਰ ਦੀ ਸਰਕਾਰ ਨੂੰ ਕਹਿਣਾ ਕਿ ਤੁਸੀਂ ਇਹ ਪਲੇਟਫਾਰਮ ਸਟੂਡੈਂਟਸ ਤੋਂ, ਪੰਜਾਬੀਆਂ ਤੋਂ, ਹੋਰ ਵੀ ਹਰਿਆਣੇ ਦੇ, ਚੰਡੀਗੜ੍ਹ ਦੇ ਜੋ ਭਾਵਨਾਵਾਂ, ਉਹਨਾਂ ਦੇ ਸੈਂਟੀਮੈਂਟਸ ਇਸ ਯੂਨੀਵਰਸਿਟੀ ਨਾਲ ਜੁੜੇ ਹੋਏ ਆ, ਤੁਸੀਂ ਉਹਨੂੰ ਕ੍ਰਸ਼ ਨਾ ਕਰੋ। ਤੁਸੀਂ ਇਹ ਪਲੇਟਫਾਰਮ ਉਹਨਾਂ ਕੋਲੋਂ ਖੋਵੋ ਨਾ। ਆਪਣੀ ਡਿਕਟੇਟਰਸ਼ਿਪ ਵਾਲੀ ਮਾਨਸਿਕਤਾ ਨੂੰ ਛੱਡ ਕੇ ਇਹ ਜਿਹੜੇ ਸਟੂਡੈਂਟ ਆ ਜਾਂ ਪੰਜਾਬ ਆ, ਹਰਿਆਣਾ ਹੈ, ਚੰਡੀਗੜ੍ਹ ਆ, ਜੋ ਉਹਨਾਂ ਦੀਆਂ ਭਾਵਨਾਵਾਂ ਜੁੜੀਆਂ ਆ, ਉਹਨਾਂ ਦੇ ਸੈਂਟੀਮੈਂਟਸ ਨੂੰ ਰਿਗਾਰਡ ਕਰੋ। ਔਰ ਜੋ ਯੂਜੀਸੀ ਦੀਆਂ ਗਾਈਡਲਾਈਨਾਂ ਦੋ ਹਜ਼ਾਰ ਛੇ ਦੀਆਂ, ਉਹਨਾਂ ਨੇ ਦੋ ਹਜ਼ਾਰ ਛੇ ਚ ਯੂਜੀਸੀ ਨੇ ਗਾਈਡਲਾਈਨ ਜਾਰੀ ਕੀਤੀ, ਪਾਰਟੀਸਪੇਸ਼ਨ ਇਨਸ਼ੋਰ ਕੀਤੀ ਸੁਸਾਇਟੀ ਦੇ ਹਰ ਸੈਕਸ਼ਨ ਦੀ, ਜਿਹਨੂੰ ਆਪਾਂ ਰਿਜ਼ਰਵੇਸ਼ਨ ਵੀ ਕਹਿ ਦਿੰਦੇ ਹਾਂ, ਉਹ ਅੱਜ ਤੱਕ ਨਹੀਂ ਲਾਗੂ ਕੀਤੀ ਇਹਨਾਂ ਨੇ।
ਅੱਛਾ ਜੀ। ਜੀ।
ਅਸੀਂ ਬੀਐਸਪੀ ਦਾ ਸਟੈਂਡ ਹੈ ਕਿ ਸੈਨੇਟ ਬਹਾਲ ਕੀਤੀ ਜਾਏ, ਪਹਿਲਾਂ ਵਾਲਾ ਸਟੇਟਸ, ਔਰ participation the right every section of society, scheduled caste we, backward ਵੀ, ਸਾਰੇ ਵਰਗ, ਉਹਨਾਂ ਨੂੰ ਪਾਰਟਿਸਪੇਸ਼ਨ ਦੇਵਾਂਗੇ ਤਾਂ ਸਾਡੇ ਕੋਲ ਹੋਰ ਲੌਜਿਕ ਵਾਲੇ ਆਈਡੀਆ ਆਣਗੇ, ਸਾਡੀ ਵਿਵਸਥਾ, ਸਾਡੇ ਇੰਸਟੀਟਿਊਸ਼ਨ 'ਚ ਹੋਰ ਨਿਖਾਰ ਆਵੇਗਾ। ਸੋ ਇਸ ਕਰਕੇ ਕੇਂਦਰ ਸਰਕਾਰ ਇਸ ਇਸ਼ੂ ਦੀ ਸੈਂਸਿਟੀਵਿਟੀ ਨੂੰ ਸਮਝ ਕੇ ਇਹਦਾ ਮਰਡਰ ਕਰਨੇ ਦੀ ਬਜਾਏ ਆਪਣੀ ਗਲਤੀ ਨੂੰ ਦਰੁਸਤ ਕਰੇ ਔਰ ਫਿਰ ਤੋਂ ਇਸ ਸੰਸਥਾ ਨੂੰ ਬਹਾਲ ਕਰੇ।
ਜੀ। ਸਰ ਤੁਸੀਂ ਸਰ ਤੁਸੀਂ ਮੰਨਦੇ ਹੋ ਵੀ ਇਹ ਸਾਡੇ ਲੀਡਰਾਂ ਵੱਲੋਂ ਵੀ ਥੋੜ੍ਹੀ ਜਿਹੀ ਅਣਗਹਿਲੀ ਹੋਈ ਹੈ, ਕਿਉਂਕਿ ਲਾਸਟ ਈਅਰ ਇਹਦਾ ਟੈਨਿਓਰ ਖਤਮ ਹੋ ਗਿਆ ਸੀ ਸੈਨੇਟ ਦਾ, ਤੇ ਉਸ ਤੋਂ ਬਾਅਦ ਇੱਥੇ ਸਟੂਡੈਂਟ ਨੇ ਧਰਨੇ ਵੀ ਲਗਾਏ ਕਿ ਇਹਦੇ ਇਲੈਕਸ਼ਨ ਹੋਣੇ ਚਾਹੀਦੇ ਆ। ਉਸ ਤੋਂ ਬਾਅਦ ਕਹਿੰਦੇ ਨੋਟੀਫਿਕੇਸ਼ਨ ਵੀ ਜਾਰੀ ਹੋ ਗਏ ਸੀ ਕਿ ਪੰਜਾਬ ਦੇ ਚੀਫ ਮਿਨਿਸਟਰ, ਪੰਜਾਬ ਦੇ ਐਜੂਕੇਸ਼ਨ ਮਿਨਿਸਟਰ ਇਸ ਦੇ ਉੱਤੇ ਆਪਣਾ ਪੱਖ ਰੱਖਣ, ਲੇਕਿਨ ਉਹ ਕਹਿੰਦੇ ਕਿ ਬਾਰ-ਬਾਰ ਇਤਲਾਹ ਕਰਨ ਦੇ ਬਾਵਜੂਦ ਵੀ ਨਹੀਂ ਰੱਖਿਆ ਗਿਆ। ਤੇ ਜਿਹੜੀ ਤੁਸੀਂ ਹੁਣ ਮੈਨੂੰ ਗੱਲ ਦੱਸੀ, ਬੜੀ ਤਰਾਸਦੀ ਹੋਈ ਸੁਣ ਕੇ, ਔਰ ਇਹ ਸੱਚਾਈ ਹੈ ਕਿ ਇੱਕ ਪਾਸੇ ਦੇਸ਼ ਆਜ਼ਾਦੀ ਮਨਾ ਰਿਹਾ ਹੁੰਦਾ ਪੰਦਰਾਂ ਅਗਸਤ ਦੀ ਉੱਨੀ ਸੌ ਸੰਤਾਲੀ ਨੂੰ ਯਾਦ ਕਰਕੇ, ਲੇਕਿਨ ਦੂਜੇ ਪਾਸੇ ਪੰਜਾਬੀ ਆਪਣੇ ਜ਼ਖਮ ਅੱਲੇ ਜਿਹੜੇ ਹਲੇ ਵੀ ਪਏ ਨੇ ਉਹਨੂੰ ਯਾਦ ਕਰ ਕਰਕੇ ਉਹਨਾਂ ਦੀ ਅੱਖਾਂ ਵੀ ਸੇਜਲ ਹੋ ਜਾਂਦੀਆਂ ਨੇ। ਤੇ ਦੂਜੇ ਪਾਸੇ ਅਸੀਂ ਚੰਡੀਗੜ੍ਹ ਦੀ ਵਰ੍ਹੇਗੰਢ ਮਨਾਉਂਦੇ ਹਾਂ ਕਿ ਉੱਨੀ ਸੌ ਛਿਆਹਠ ਦੇ ਵਿੱਚ ਚੰਡੀਗੜ੍ਹ ਹੋਂਦ ਦੇ ਵਿੱਚ ਆਇਆ, ਦੂਜੇ ਪਾਸੇ ਪੰਜਾਬ ਤਾਂ ਵੰਡਿਆ ਗਿਆ, ਪੰਜਾਬ ਦੇ ਟੋਟੇ ਹੋ ਗਏ। ਫਿਰ ਤੁਸੀਂ ਚੁਰਾਸੀ ਦੀ ਵੀ ਗੱਲ ਕੀਤੀ, ਹੋਰ ਵੀ ਗੱਲਾਂ ਕੀਤੀਆਂ। ਕੀ ਮੰਨਦੇ ਹੋ ਕਿ ਕੀ ਤੇ ਕਿਤੇ ਨਾ ਕਿਤੇ ਸਾਡੇ ਲੀਡਰਸ ਦੀ ਵੱਲੋਂ ਵੀ ਕੁਛ ਨਾ ਕੁਛ ਰਿਹਾ ਕਿ ਬੈਕਫੁੱਟ ਤੇ ਰਹੇ ਨੇ, ਅਣਗਹਿਲੀ ਰਹੀ ਹੈ ਉਹਨਾਂ ਵੱਲੋਂ ਵੀ?
ਦੇਖੋ, ਪੰਜਾਬ ਦੀ ਜਿਹੜੀ ਆਮ ਪਾਰਟੀ ਦੀ ਸਰਕਾਰ ਵਾ ਜਾਂ ਬੀਜੇਪੀ ਦੀ ਸਰਕਾਰ ਵਾ, ਇਹ ਨਾਨ ਸੈਂਸਿਟਿਵ ਗਵਰਨਮੈਂਟਸ। ਮੈਂ ਕਹਿੰਦਾ ਦੇਖੋ, ਜਨਤੰਤਰ ਦੇ ਵਿੱਚ ਜਨ ਭਾਵਨਾ ਦਾ ਸਤਿਕਾਰ ਕਰਨਾ ਕਿਸੇ ਵੀ ਲੀਡਰ ਦੀ ਪਹਿਲੀ ਜ਼ਿੰਮੇਵਾਰੀ ਹੁੰਦੀ।
ਹੂੰ
ਤੋ ਇਹ ਜੇ ਦੋ ਜੇ ਇੱਕ ਸਰਕਾਰ ਦੀ ਨੈਗਲੀਜੈਂਸੀ ਤਾਂ ਦੂਜੀ ਨੂੰ ਸੋਚਣਾ ਚਾਹੀਦਾ ਸੀ। ਉਹਦਾ ਮਤਲਬ ਮਰਡਰ ਨਹੀਂ ਹੈ, ਕਿਸੇ ਨੂੰ ਤਾਂ ਸੇਵੀਅਰ ਬਣ ਕੇ, ਪ੍ਰੋਟੈਕਟਰ ਬਣ ਕੇ ਸਾਹਮਣੇ ਆਉਣਾ ਚਾਹੀਦਾ ਸੀ ਕਿ ਬਈ ਜੇ ਇੱਕ ਨੇ ਨੈਗਲੀਜੈਂਸੀ ਦਿਖਾਈ ਹੈ ਤਾਂ ਦੂਜਾ ਐਕਸਟਰੀਮ ਪਾਪ ਕਰੂਗਾ, ਕਿਦੋਂ ਮਰਡਰ ਕਰ ਦੂਗਾ। ਇਸ ਕਰਕੇ ਅਸੀਂ ਦੋਨਾਂ ਨੂੰ ਇਹਦੇ ਲਈ ਮੰਨਦੇ ਗੁਨਾਹਗਾਰ, ਪਰੰਤੂ ਇਸ ਗੁਨਾਹ ਦੀ ਸਜ਼ਾ ਜਿਹੜੀ ਆ ਉਹ ਵਿਦਿਆਰਥੀਆਂ ਨੂੰ, ਪੰਜਾਬੀਆਂ ਨੂੰ ਜਾਂ ਹਰਿਆਣਾ ਜਾਂ ਚੰਡੀਗੜ੍ਹ, ਜਿਨ੍ਹਾਂ ਜਿਨ੍ਹਾਂ ਦੇ ਵੀ ਸੈਂਟੀਮੈਂਟਸ ਇਸ ਯੂਨੀਵਰਸਿਟੀ ਨਾਲ ਜੁੜੇ ਹੋਆ, ਡੈਮੋਕ੍ਰੇਸੀ ਨਾਲ ਜੁੜੇ ਹੋਆ, ਉਹ ਸਾਰੇ ਹੀ ਚਾਹੁੰਦੇ ਆ ਕਿ ਇਹ ਸਰਕਾਰ ਦਾ ਸਰਕਾਰ ਨੂੰ ਆਪਣੇ ਗਲਤ ਫੈਸਲੇ ਨੂੰ ਕਰੈਕਟ ਕਰਨਾ ਚਾਹੀਦਾ।
ਜੀ ਸਰ, ਤੁਹਾਨੂੰ ਨਾ ਇੱਕ ਤਸਵੀਰ ਦਿਖਾਣੀ ਚਾਹਾਂਗਾ ਇੱਥੇ, ਥੋੜ੍ਹਾ ਜਿਹਾ ਇੱਧਰ ਕਰਿਓ ਪਿੱਛੇ। ਆ ਬੱਚੇ ਨਾ ਨੀਚੇ ਬੈਠੇ ਆ, ਹੁਣ ਲੰਗਰ ਛਕ ਰਹੇ ਆ ਇਹ ਬੱਚੇ। ਤੇ ਐਡਾ ਵੱਡਾ ਮੁੱਦਾ ਜਿਹੜਾ ਕਿਹਾ ਜਾ ਰਿਹਾ ਕਿ ਪੰਜਾਬ ਦੀ ਜਿਹੜੀ ਆਖਰੀ ਨਿਸ਼ਾਨੀ ਹੈ ਚੰਡੀਗੜ੍ਹ ਦੇ ਵਿੱਚ ਪੰਜਾਬ ਯੂਨੀਵਰਸਿਟੀ, ਹੁਣ ਹੱਥਾਂ ਦੇ ਵਿੱਚ ਖੁੱਸੀ ਖੁੱਸਦੀ ਜਾ ਰਹੀ ਹੈ। ਇਹ ਥੋੜ੍ਹੇ ਜਿਹੇ ਸਟੂਡੈਂਟ ਬੈਠੇ ਆ ਪਿੱਛੇ, ਦਰਵਾਜ਼ਾ ਬੰਦ ਕੀਤਾ ਗਿਆ।
ਲੇਕਿਨ ਇੱਥੇ ਸਰ ਜਿੰਨਾ ਵੱਡਾ ਇਹ ਮੁੱਦਾ ਹੈ ਅਸੀਂ ਸੁਣ ਰਹੇ ਹਾਂ, ਇਸ ਵਕਤ ਤਾਂ ਫਿਰ ਇੱਥੇ ਪੂਰੀ ਸੜਕ ਜਾਮ ਹੋ ਜਾਣੀ ਚਾਹੀਦੀ ਸੀਗੀ।
ਦੇਖੋ, ਜਿਹੜਾ ਹੁਕਮਰਾਨ ਹੈ ਉਹਨੇ ਇੱਦਾਂ ਲੋਕਾਂ ਨੂੰ ਉਲਝਾ ਦਿੱਤਾ ਹੈ ਕਿ ਉਹਨਾਂ ਨੂੰ ਸੁੱਝਿਆ ਹੀ ਨਹੀਂ ਰਿਹਾ ਕੁਛ ਵੀ ਹੋ ਕਿਆ ਰਿਹਾ। ਇਸ ਕਰਕੇ ਜਿਹੜੇ ਜਾਗਦੇ ਲੋਕ ਆ, ਜਾਗਦੀਆਂ ਜ਼ਮੀਰਾਂ ਜਿਹੜੀਆਂ, ਜਾਗਦੀਆਂ ਨਿਰਪੱਖ ਆਜ਼ਾਦ ਕਲਮਾਂ ਜਿਹੜੀਆਂ, ਜ਼ਬਾਨਾਂ ਜਿਹੜੀਆਂ, ਉਹੀ ਲੜਦੀਆਂ ਹੁੰਦੀਆਂ। ਜੇ ਆਪਾਂ ਕਹੀਏ ਕਿ ਜਿਹੜੀ ਬਹੁਤ ਬੜੀ ਭੀੜ ਉਮੜੀ ਕਿਉਂ ਨਹੀਂ, ਮੈਂ ਕਿਹਾ ਕਿ ਜਿੰਦਾ ਲੋਕ, ਜਾਗਦੀਆਂ ਜ਼ਮੀਰਾਂ, ਆਜ਼ਾਦ ਕਲਮਾਂ, ਆਜ਼ਾਦ ਜ਼ਬਾਨਾਂ ਉਹੀ ਮੈਦਾਨ 'ਚ ਲੜਦੀਆਂ ਹੁੰਦੀਆਂ। ਸੰਖਿਆ ਬਲ ਮਾਇਨਾ ਨਹੀਂ ਰੱਖਦਾ, ਵਿਚਾਰ ਔਰ ਥਾਟ ਮਾਇਨਾ ਰੱਖਦਾ। ਔਰ ਇਹਨਾਂ ਦੀ ਪਿੱਠ 'ਤੇ ਐਸਾ ਨਹੀਂ ਹੈ ਕਿ ਇਹ ਇਹ ਕਿੰਨੇ ਬੈਠੇ, ਇਹਨਾਂ ਦੀ ਪਿੱਠ 'ਤੇ ਜਿਹੜਾ ਇੱਕ ਸੈਂਟੀਮੈਂਟਸ ਹੁੰਦੇ ਉਹ ਪੰਜਾਬ ਦੇ, ਹਰਿਆਣੇ ਦੇ, ਚੰਡੀਗੜ੍ਹ ਦੇ ਜੁੜੇ ਹੋਏ ਆ। ਲੋਕ ਇਹ ਚਾਹੁੰਦੇ ਆ ਕਿ ਇਹ ਸਿਸਟਮ ਜਿਹੜਾ ਉਹਨਾਂ ਨੇ, ਜਿਹੜਾ ਕੇਂਦਰ ਸਰਕਾਰ ਨੇ ਸਟੈਪ ਲਿਆ, ਉਹਨੂੰ ਇਹ ਵਾਪਸ ਲੈਣਾ ਚਾਹੀਦਾ।
ਇਹ ਜਿਹੜਾ ਹੁਣ ਸੰਘਰਸ਼ ਕੀਤਾ ਜਾ ਰਿਹਾ ਸਟੂਡੈਂਟਸ ਵੱਲੋਂ, ਇਹ ਜਿਹੜੀ ਮਿਹਨਤ ਹੋ ਰਹੀ ਹੈ, ਇਹ ਕਿਤੇ ਥਾਂ ਪਏਗੀ, ਹੈ ਉਮੀਦ?
ਬਿਲਕੁਲ ਪੈਣੀ ਚਾਹੀਦੀ ਹੈ। ਗੁਰੂ ਗੋਬਿੰਦ ਸਿੰਘ ਨੇ ਕਿਹਾ ਕਿ ਵਿਕਟਰੀ ਵਿਦ ਡਿਟਰਮੀਨੇਸ਼ਨ, ਨਿਸ਼ਚੈ ਕਰ ਆਪਣੀ ਜੀਤ ਕਰੋ। ਜਦੋਂ ਸਾਡਾ ਇਰਾਦਾ ਮਜ਼ਬੂਤ ਆ, ਤਮੰਨਾ ਸੱਚੀ ਆ, ਰਸਤੇ ਨਿਕਲ ਆਉਂਦੇ ਆ। ਇਹ ਕਾਂਸ਼ੀ ਰਾਮ ਸਾਹਿਬ ਵੀ ਕਹਿ ਕੇ ਗਏ ਤੋਂ ਮੈਨੂੰ ਇਹ ਲੱਗਦਾ ਕਿ ਮਜ਼ਬੂਤ ਇਰਾਦੇ ਨਾਲ, ਸੱਚੀ ਤਮੰਨਾ ਨਾਲ ਜਦ ਅਸੀਂ ਕੋਈ ਲੜਾਈ ਲੜਦੇ ਆ ਤਾਂ ਮੰਜ਼ਿਲ ਜ਼ਰੂਰ ਮਿਲਦੀ।
ਜੀ। ਬਿਲਕੁਲ ਜੀ, ਕਹਿੰਦੇ खुदा मंजूर करता है दुआ जब दिल से होती है, लेकिन यही एक मुश्किल है कि ये बड़ी मुश्किल से होती है। ਜੇ ਸੱਚੇ ਮਨੋਂ ਇਰਾਦੇ ਪੱਕੇ ਹੋਣ ਤੇ ਉਹ ਪਰਮਾਤਮਾ ਵੀ ਕਹਿੰਦੇ ਕਿ ਦੁਆ ਜ਼ਰੂਰ ਸੁਣਦਾ ਹੈ। ਤੇ ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ ਆਪਣੀ ਉਮੀਦ ਦੇਣ ਦੇ ਲਈ, ਸਾਨੂੰ ਆਪਣਾ ਸਮਾਂ ਦੇਣ ਦੇ ਲਈ। ਤਸਵੀਰਾਂ ਇਸ ਵਕਤ ਵਿਖਾ ਰਹੇ ਹਾਂ, ਸਟੂਡੈਂਟਸ ਨਾਲ ਵੀ ਗੱਲ ਕਰਾਂਗੇ ਕੀ ਸਿਚੁਏਸ਼ਨ ਹੈ ਅੱਗੇ। Thank you sir.